ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਲਓ ਜੀ, ਇਹ ਹਲਕਾ ਜਿਹਾ ਸੂਟ ਕੁੜਤਾ ਸਟਾਈਲ ਬਣਾਇਆ ਆਪਾਂ ਨੇ। ਤੇ ਆਹ ਦੇਖੋ, ਇਹਦੇ ਗਲੇ ਦੇ ਉੱਪਰ ਵਰਕ ਕੀਤਾ ਨੈਕ ਤੇ, ਤੇ ਆਪਾਂ ਬਾਕੀ ਲੇਸਿਸ ਐਡ ਕਰੀਆਂ ਨੇ। ਬਸ ਇਹਨੂੰ ਸਿੰਪਲ ਸੋਬਰ ਹੀ ਰੱਖਿਆ। ਔਰੇਂਜ ਦੁਪੱਟਾ, ਬਲੂ ਇਹਦੇ ਤੇ ਲੇਸ ਦਿੱਤੀ ਆ ਤੇ ਪਿਓਰ ਸ਼ਿਫੋਨ ਦਾ ਦੁਪੱਟਾ, ਚਿਨੋਨ ਦਾ ਨਹੀਂ ਹੈਗਾ, ਸ਼ਿਫੋਨ ਦਾ। ਤੇ ਆਹ ਇਹਦੇ ਨਾਲ ਸਲਵਾਰ ਬਣੀ ਹੋਈ ਆ। ਵਰਕ ਨੂੰ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ, ਐਨ ਗੁੰਦਵਾ ਵਰਕ ਹੈਗਾ। ਲਓ ਜੀ, ਆ ਵੀ ਕੁੜਤਾ ਸਟਾਈਲ ਬਣਾਇਆ। ਇਹਦਾ ਵੀ ਨੈਕ ਤੋਂ ਦੇਖੋ ਕਿੱਡਾ ਸੋਹਣਾ ਬਣਿਆ ਇਹ ਸੂਟ। ਤੇ ਬਾਜੂ ਇਹਦੀ ਇਸ ਤਰ੍ਹਾਂ ਆਪਾਂ ਨੇ ਹਲਕਾ ਜਿਹਾ ਕਾਫੀਆ ਲਗਾਤਾ, ਲੇਸ ਦੀ ਫਿਨਿਸ਼ਿੰਗ ਦਿੱਤੀ ਆ ਉੱਪਰ। ਤੇ ਆ ਇਹਦਾ ਦੁਪੱਟਾ ਹੈਗਾ, ਇਹ ਵੀ ਸ਼ਿਫੋਨ ਦਾ ਦੁਪੱਟਾ ਹੈਗਾ। ਐਂਡ ਇਹ ਸਲਵਾਰ ਬਣਾਈ ਆ, ਸਲਵਾਰ ਦੇ ਉੱਪਰ ਹਲਕੀ ਹਲਕੀ ਬੂਟੀ ਪਾਈ ਆ ਤੇ ਉੱਪਰ ਆਪਾਂ ਨੇ ਇਲਾਸਟਿਕ ਪਾਇਆ ਇਹਦੇ, ਹਨਾ। ਇਹ ਤੁਸੀਂ ਦੱਸ ਦਿਆ ਕਰੋ, ਜਿਹਨੇ ਇਲਾਸਟਿਕ ਪਵਾਉਣਾ ਹੁੰਦਾ ਇਲਾਸਟਿਕ ਵੀ ਪਵਾ ਸਕਦੇ ਹੋ। ਤੇ ਬਹੁਤ ਵਧੀਆ, ਬਹੁਤ ਫਾਈਨ ਕੱਪੜਾ, ਨਾ ਇਹਦੇ ਉੱਤੇ ਬੁਰਾ ਵੇ, ਨਾ ਇਹ ਸ਼ਰਿੰਕ ਹੋਵੇ, ਠੀਕ ਹੈ ਜੀ। ਬਹੁਤ ਸਰਦਾਰੀ ਜਿਹਾ ਸੋਹਣਾ ਸੂਟ ਆ ਇਹ। ਉਹਨਾਂ ਨੇ ਗੁਰਦੁਆਰਾ ਸਾਹਿਬ ਜਾਣ ਵਾਸਤੇ ਸੋਬਰ ਸੋਬਰ ਜਿਹੇ ਬਣਵਾਏ ਆ। ਲਓ ਜੀ, ਇਹ ਹੈਵੀ ਸੂਟ ਹੈਗਾ। ਇਹਦੇ ਇੱਧਰ ਕਾਰਨਰ ਦੇ ਉੱਪਰ ਫਲਾਰ ਹੈਗਾ, ਆ ਦੇਖੋ, ਤੇ ਉੱਪਰ ਨੂੰ ਕਲੀਆਂ ਦੀ ਤਰ੍ਹਾਂ ਜਾਂਦਾ। ਆਹ ਬਾਜੂ ਬਣੀ ਹੋਈ ਆ, ਬਾਜੂ ਦੇ ਅੱਗੇ ਆਪਾਂ ਨੇ ਕਫ ਲਗਾਇਆ ਹਲਕੇ ਬਲ ਪਾ ਕੇ, ਆ ਦੇਖੋ ਇਸ ਤਰ੍ਹਾਂ। ਤੇ ਇਹਦੇ ਪਿੱਛੇ ਬੈਕ ਤੇ ਵੀ ਇੱਕ ਫਲਾਰ ਹੈਗਾ। ਇਹ ਮਸਲੀਨ ਦੇ ਉੱਪਰ ਸੂਟ ਰੈਡੀ ਹੋਇਆ। ਤੇ ਆ ਇਹਦੇ ਨਾਲ ਦੁਪੱਟਾ, ਪਿਓਰ ਕਮਲ ਚਿਨੋਨ ਦਾ ਦੁਪੱਟਾ। ਤੇ ਇਹ ਟਾਈ ਐਂਡ ਡਾਈ ਨਹੀਂ ਹੋਇਆ ਹੈਗਾ, ਇਹ ਇਸੇ ਤਰ੍ਹਾਂ ਦੁਪੱਟੇ ਆਏ ਨੇ। ਤੇ ਇਹ ਸੇਮ ਨਹੀਂ ਮਿਲੂਗਾ, ਪਰ ਡਿਫਰੈਂਟ ਡਿਫਰੈਂਟ ਹੋਰ ਮਿਲ ਜਾਣਗੇ ਆਪਾਂ ਨੂੰ, ਹਨਾ। ਉਹਨਾਂ ਦੇ ਅਕੋਰਡਿੰਗ ਫਿਰ ਸੂਟ ਰੈਡੀ ਹੋ ਜਾਂਦਾ। ਆਹ ਦੇਖੋ, ਆਹ ਪੌਂਚੇ ਦੇ ਉੱਪਰ ਵਰਕ ਕੀਤਾ ਆਪਾਂ ਨੇ ਤੇ ਬਹੁਤ ਪਿਆਰਾ ਬੈਕ ਤੇ ਹੋ ਗਿਆ, ਬਹੁਤ ਪਿਆਰਾ ਸੂਟ ਬਣਿਆ ਹੈ। ਲਓ ਜੀ, ਇਹ ਬਲੈਕ ਕਲਰ ਦੇ ਉੱਪਰ ਕਰੇਪ ਦੀ ਸ਼ਰਟ ਹੈਗੀ ਆ ਤੇ ਆ ਬਾਜੂ ਵਰਕ ਆ ਤੇ ਨੀਚੇ ਆਪਾਂ ਨੇ ਸਲਵਾਰ ਨਾਲ ਦੀ ਫਿਨਿਸ਼ਿੰਗ ਦਿੱਤੀ ਆ। ਆ ਬਾਜੂ ਵਰਕ ਹੋ ਗਿਆ, ਆ ਗਲੇ ਦਾ ਹੋ ਗਿਆ। ਆ ਦੇਖੋ, ਆ ਬੈਕ ਬਟਨ ਡਿਜ਼ਾਈਨ ਕੀਤਾ ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ ਇਹ। ਆ ਇਹਦਾ ਦੁਪੱਟਾ ਹੋ ਗਿਆ, ਪਰ ਸੇਮ ਕਲਰ ਨਹੀਂ ਮਿਲੂਗਾ। ਤੁਸੀਂ ਕਹਿ ਦਿਓ ਕਿ ਰਾਜਵੀਰ ਆਪਣੀ ਚੋਇਸ ਦੇ ਉੱਪਰ ਸਾਨੂੰ ਇੰਨੇ ਸੂਟ ਰੈਡੀ ਕਰਦੇ ਆ ਕਰਦੇ, ਹਨਾ, ਉਸ ਤਰ੍ਹਾਂ ਆਪਾਂ ਕਰਕੇ ਦੇ ਸਕਦੇ ਹਾਂ। ਆਹ ਜਾਰਜੱਟ ਦੀ ਸਲਵਾਰ ਹੈਗੀ ਆ, ਕਰੇਪ ਦੀ ਸ਼ਰਟ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਬਣਿਆ ਜੀ। ਦੁਪੱਟਾ ਖੋਲ੍ਹ ਕੇ ਦਿਖਾਇਓ ਮਾੜਾ ਜਿਹਾ, ਦੁਪੱਟਾ ਵੀ ਬੜਾ ਸੋਹਣਾ।
ਆ ਦੇਖੋ, ਤੇ ਫੋਰ ਸਾਈਡ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਆ ਲਓ ਜੀ, ਹੋ ਗਿਆ ਇਹ। ਲਓ ਜੀ, ਇਹ ਫਿਰੋਜ਼ੀ ਕਲਰ ਬਟਰ ਕਾਟਨ ਦੇ ਉੱਪਰ ਬਣਿਆ ਹੋਇਆ ਤੇ ਇੱਥੇ ਆਪਾਂ ਨੇ ਇਹਦੇ ਔਰਗੈਂਜ਼ਾ ਲਗਾ ਕੇ ਵਰਕ ਕੀਤਾ। ਆ ਦੇਖੋ, ਘੇਰੇ ਦੇ ਉੱਪਰ ਤੇ ਬਾਜੂ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਤੇ ਇਹਦਾ ਗਲਾ ਇਦਾਂ ਬਣਾਇਆ ਹੋਇਆ ਤੇ ਬਹੁਤ ਸੋਹਣਾ ਸੂਟ ਬਣਿਆ ਹੈ। ਬੈਕ ਤੇ ਜ਼ਿਪ ਲਗਾਈ ਹੈ। ਤੇ ਆ ਇਹਦਾ ਦੁਪੱਟਾ ਪਿਓਰ ਚਿਨੋਨ ਦਾ, ਕਮਲ ਦਾ, ਤੇ ਇਸ ਤਰ੍ਹਾਂ ਇਹਦੀ ਟਾਈ ਐਂਡ ਡਾਈ ਕਰੀ ਹੋਈ ਹੈ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਇਹਦੀ ਸਲਵਾਰ ਬਣਾਈ ਹੈ, ਸਲਵਾਰ ਦੇ ਉੱਪਰ ਇਸ ਤਰ੍ਹਾਂ ਵਰਕ ਹੈਗਾ, ਆ ਦੇਖੋ। ਤੇ ਸੇਮ ਕਲਰ ਕਿਸੇ ਦਾ ਵੀ ਨਹੀਂ ਮਿਲਦਾ ਹੁੰਦਾ ਹੈਗਾ। ਠੀਕ ਹੈ ਜੀ। ਲਓ ਜੀ, ਇਹ ਮੇਰਾ ਸੂਟ ਬਣਿਆ ਸੀ, ਇਹਦੇ ਬਹੁਤ ਜ਼ਿਆਦਾ ਆਰਡਰ ਆਏ ਸੀ ਤੇ ਇੱਕ ਦੋ ਪੀਸ ਆਪਣੇ ਕੋਲ ਹੋਰ ਵੀ ਹੈਗੇ ਨੇ, ਜੇ ਕਿਸੇ ਨੇ ਬਣਵਾਉਣਾ ਹੋਇਆ ਤਾਂ ਬਣਵਾ ਸਕਦੇ ਹੋ। ਆਹ ਦੇਖੋ, ਆਹ ਕੱਟ ਵਾਲੀ ਬਾਜੂ ਹੈਗੀ ਆ ਤੇ ਆਹ ਬਾਜੂ ਵਰਕ ਹੈ ਤੇ ਇਹਦੇ ਇਸ ਤਰ੍ਹਾਂ ਬੈਕ ਤੇ ਵਰਕ ਹੈਗਾ। ਆਹ ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਸਾਈਡਸ ਤੇ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਆਹ ਇਹਦੀ ਸਲਵਾਰ ਹੈਗੀ ਆ, ਜਾਰਜਟ ਦੀ ਸ਼ਰਟ ਹੈ ਐਂਡ ਕਰੇਪ ਦੀ ਸਲਵਾਰ ਆ। ਸਲਵਾਰ ਦੇ ਗੋਡਿਆਂ ਤੱਕ ਬੂਟੀ ਪਾਈ ਹੋਈ ਹੈਗੀ ਆ। ਬਹੁਤ ਪਿਆਰਾ, ਬਹੁਤ ਸੋਹਣਾ। ਤੁਸੀਂ ਬੂਟੀ ਦੀ ਫਿਨਿਸ਼ਿੰਗ ਵੀ ਨੇੜੇ ਤੋਂ ਦੇਖ ਸਕਦੇ ਹੋ। ਤੇ ਆਹ ਤੇ ਇਹਦਾ ਦੁਪੱਟਾ, ਦੁਪੱਟਾ ਖੋਲ੍ਹਿਓ ਮਾੜਾ। ਦੁਪੱਟਾ ਬਹੁਤ ਸੋਹਣਾ ਲਾਈਨਸ ਵਾਲਾ ਦੁਪੱਟਾ ਐਂਡ ਵਿੱਚ ਆਪਾਂ ਨੇ ਇਹਦੇ ਸ਼ਰਟ ਦਾ ਕੱਪੜਾ ਐਡ ਕੀਤਾ ਹੋਇਆ। ਲਓ ਜੀ, ਆਹ ਦੇਖੋ, ਇਹਨੂੰ ਡਿਜ਼ਾਈਨ ਕਰਿਆ ਹੋਇਆ ਇਸ ਤਰ੍ਹਾਂ। ਇਹ ਤੁਸੀਂ ਮੇਰੇ ਪਾਇਆ ਹੋਇਆ ਵੀ ਦੇਖਿਆ ਹੋਣਾ ਮੇਰਾ ਖਿਆਲ ਆ। ਤੇ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਬਣਿਆ ਜੀ ਇਹ। ਲਓ ਜੀ, ਆਹ ਦੇਖੋ, ਆਹ ਫਰੋਕ ਸੂਟ ਬਣਾਇਆ ਆਪਾਂ ਨੇ ਕਲੀਆਂ ਵਾਲਾ ਤੇ ਇਹਦੇ ਪੂਰੇ ਘੇਰੇ ਤੇ ਅੱਗੇ ਪਿੱਛੇ ਇਸ ਤਰ੍ਹਾਂ ਵਰਕ ਹੈ, ਮਸ਼ੀਨ ਵਰਕ ਹੈ, ਬਟ ਇਹ ਹੈਂਡ ਵਰਕ ਤੋਂ ਵੀ ਮਾਤ ਪਾ ਗਿਆ, ਕੋਸਟਲੀ ਹੋ ਗਿਆ। ਜਾਰਜਟ ਦਾ ਉਹ ਹੈਗਾ ਆ। ਉੱਪਰ ਇਹਦੇ ਚੈਸਟ ਦੇ ਉੱਪਰ ਵਰਕ ਆ ਤੇ ਇਹਦੀਆਂ ਬਾਜੂ ਪੂਰੀਆਂ ਭਰੀਆਂ ਹੋਈਆਂ ਨੇ ਵਰਕ ਨਾਲ, ਆਹ ਦੇਖੋ। ਤੇ ਪਿੱਛੇ ਬੈਕ ਤੇ ਆਪਾਂ ਨੇ ਜ਼ਿਪ ਲਗਾਈ ਆ। ਇਹਦੇ ਉੱਪਰ ਸਾਰੇ ਯੋਕ ਦੇ ਉੱਪਰ ਐਂਡ ਬਾਜੂ ਵਰਕ ਹੈ। ਆ ਦੇਖੋ, ਇਸ ਤਰ੍ਹਾਂ ਲੱਗਦਾ ਇਹ। ਤੇ ਆ ਇਹਦੀ ਸਲਵਾਰ ਹੈਗੀ ਆ, ਜਾਰਜਟ ਦੀ ਸਲਵਾਰ ਆ। ਸਲਵਾਰ ਦੇ ਉੱਪਰ ਵੀ ਕੰਮ ਹੋਇਆ ਹੋਇਆ ਐਂਡ ਜਾਰਜਟ the dupatta, pure georgette ਦਾ ਦੁਪੱਟਾ। ਦੁਪੱਟੇ ਤੇ ਆਪਾਂ ਨੇ ਕੰਮ ਨਹੀਂ ਕੀਤਾ ਹੈਗਾ ਤੇ ਫਿਰ ਜ਼ਿਆਦਾ ਹੈਵੀ ਹੋ ਜਾਣਾ ਸੀਗਾ ਤੇ ਲੇਸ ਡਿਜ਼ਾਈਨ ਕਰਿਆ ਹੋਇਆ। ਠੀਕ ਹੈ ਜੀ। ਲਓ ਜੀ, ਆ ਹੈਂਡ ਵਰਕ ਦਾ ਸੂਟ ਬਣਿਆ। ਆ ਦੇਖੋ, ਇਹ ਕਰੇਪ ਦੇ ਉੱਪਰ ਹੈਗਾ, ਪਿਓਰ ਕਰੇਪ ਦੇ ਉੱਪਰ ਆ। ਇਧਰੋਂ ਇਹਦਾ ਕਾਰਨਰਸ ਘੇਰਾ ਹੋ ਗਿਆ, ਆ ਉੱਪਰ ਤੱਕ ਹੋ ਗਿਆ। ਆ ਦੇਖੋ, ਆ ਗਲਾ ਹੋ ਗਿਆ।
ਆ ਇੱਧਰ ਬਾਜੂ ਹੈਗੀ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਆ ਦੇਖੋ, ਇੱਧਰ ਬਾਜੂ ਬਣੀ ਹੋਈ ਆ ਤੇ ਬਾਜੂ ਐਵੇਂ ਆ, ਤੇ ਇਹਦੀ ਸਲਵਾਰ ਪਲੇਨ ਆ ਤੇ ਦੁਪੱਟਾ ਵੀ ਪਲੇਨ ਹੋਏਗਾ। ਠੀਕ ਹੈ ਜੀ। ਜੇ ਤੁਸੀਂ ਵਰਕ ਕਰਾਉਣਾ ਤਾਂ ਉਹਦੇ ਡਿਫਰੈਂਟ ਚਾਰਜੇਸ ਹੋਣਗੇ। ਆਹ ਬੈਕ ਆ ਗਈ ਇਹਦੀ, ਬੈਕ ਤੇ ਵੀ ਸਾਰੇ ਕੰਮ ਹੋਇਆ ਹੋਇਆ। ਆ ਦੇਖੋ, ਆਹ ਕਾਰਨਰ ਹੈ, ਇੱਕ ਇੱਧਰ ਕਾਰਨਰ ਤੇ ਵਿੱਚ ਵਰਕ ਹੋਇਆ ਹੋਇਆ, ਤੇ ਆ ਫੇਰ ਬਾਜੂ ਆ ਗਈ, ਦੂਸਰੀ ਬਾਜੂ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਲਓ ਜੀ, ਹੈਂਡ ਵਰਕ ਦਾ ਸੂਟ ਰੈਡੀ ਹੋਇਆ। ਆ ਦੇਖੋ, ਤੇ ਆ ਗਲਾ ਵਰਕ ਹੈਗਾ, ਇਹ ਪਿੰਕ ਪੀਚ ਜਿਹਾ ਕਲਰ ਹੈ। ਆ ਬਾਜੂ ਵਰਕ ਆਹ ਉਹ ਫਸ ਗਿਆ, ਜਾਰਜਟ ਟਾਈਮ ਧਾਗਾ ਜਿਹਾ ਫਸ ਜਾਂਦਾ। ਪਿਓਰ ਜਾਰਜਟ ਦਾ ਸੂਟ ਹੈ ਜੀ, ਤੇ ਆਹ ਸਲਵਾਰ ਵਰਕ ਹੋ ਗਿਆ। ਆ ਦੇਖੋ। ਲਓ ਜੀ, ਇਹ ਨਾਲ ਹੀ ਇਹਨਾਂ ਦੀ ਸਾਲ ਦੀ ਬੇਟੀ ਹੈ, ਛੋਟੀ ਜੀ, ਪਿਆਰੀ ਜੀ। ਆ ਦੇਖੋ, ਉਹਦਾ ਸੂਟ ਰੈਡੀ ਹੋਇਆ ਤੇ ਆ ਦੇਖੋ। ਹਾਂ, ਤੇ ਆਹ ਦੇਖੋ ਨਾਲ ਸ਼ਰਾਰਾ ਉੱਪਰ ਚੁੰਟਾਂ ਵਾਲਾ। ਬੈਕ ਕਰਿਓ ਸਾਰੇ। ਆ ਦੁਪੱਟਾ, ਦੁਪੱਟੇ ਤੇ ਉਹਨਾਂ ਨੇ ਵਰਕ ਨਹੀਂ ਕਰਾਇਆ ਹੈਗਾ ਕਿਉਂਕਿ ਬੱਚੇ ਦੇ ਚੁਭੇਗਾ, ਸਾਲ ਕੁ ਦੀ ਬੱਚੀ ਹੈ। ਲਓ ਜੀ, ਇਹ ਉਹਦਾ ਹੋ ਗਿਆ ਤੇ ਆ ਉਹਦੇ ਮਾਮਾ ਦਾ ਹੋ ਗਿਆ। ਬਹੁਤ ਫੇਮਸ ਹੋ ਰਿਹਾ ਜੀ ਆਪਣਾ ਇਹ ਸੂਟ ਵੀ। ਬੈਕ ਕਰਿਓ ਇਹਦੀ, ਬੈਕ ਤੇ ਵੀ ਸਾਰੇ ਇਹਦੇ ਵਰਕ ਹੈਗਾ। ਆ ਦੇਖੋ, ਲਓ ਜੀ, ਆ ਇਹਦੀ ਬੈਕ ਆ ਗਈ ਆ। ਆ ਦੇਖੋ, ਪਿੱਛੇ ਬੂਟੇ ਆ ਗਏ, ਆ ਬਾਜੂ ਆ ਗਿਆ ਤੇ ਪਿੱਛੇ ਬਟਨ ਡਿਜ਼ਾਈਨ ਆ ਗਿਆ। ਉਧਰ ਦੁਪੱਟਾ ਖੋਲ ਕੇ ਦਿਖਾਇਓ ਬੀਬੀ ਮਾੜਾ ਜਿਹਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਫੋਰ ਸਾਈਡ ਇਹਦੇ ਪੂਰੇ ਹੈਂਡ ਵਰਕ ਹੋਇਆ ਹੋਇਆ। ਆ ਦੇਖੋ, ਸਾਰੇ ਇਸੇ ਤਰ੍ਹਾਂ ਹੋਇਆ ਹੋਇਆ ਤੇ ਚੰਪਾ ਦੀ ਫਿਨਿਸ਼ਿੰਗ ਦਿੱਤੀ ਆ। ਆਹ ਕਾਰਨਰ ਦੇ ਉੱਪਰ ਫਲਾਵਰ ਇੱਧਰਲੇ ਤੇ ਤੇ ਆਹ ਇੱਧਰਲੇ ਤੇ ਆ, ਤੇ ਆਹ ਹੈਗਾ ਇੱਧਰ ਸੈਂਟਰ ਦੇ ਵਿੱਚ ਆ ਗਿਆ। ਠੀਕ ਹੈ ਜੀ। ਤੇ ਉਧਰ ਫੇਰ ਕਾਰਨਰ ਦੇ ਉੱਪਰ ਆ ਗਿਆ। ਪੂਰਾ ਹੈਵੀ ਦੁਪੱਟਾ ਤੇ ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਬਣਿਆ। ਇਹ ਜਾਰਜੱਟ ਦੇ ਉੱਪਰ ਬਣਿਆ, ਤੁਸੀਂ ਕਿਸੇ ਵੀ ਮਟੀਰੀਅਲ ਦੇ ਉੱਪਰ ਬਣਵਾ ਸਕਦੇ ਹੋ। ਲਓ ਜੀ, ਇਹ ਕਰੇਪ ਦੇ ਉੱਪਰ ਇਹ ਯੈਲੋ ਜਿਹਾ ਸੂਟ ਹੈਗਾ, ਮੈਂਗੋ ਜਿਹਾ, ਤੇ ਇਹ ਸੂਟ ਰੈਡੀ ਹੋਇਆ, ਮਸ਼ੀਨ ਵਰਕ ਹੈਗਾ। ਆ ਦੇਖੋ, ਆ ਬਾਜੂ ਵਰਕ ਹੈ, ਆ ਉੱਪਰ ਫਲਾਵਰ ਆ ਜਾਂਦਾ। ਆ ਦੇਖੋ, ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਸਲਵਾਰ ਦੇ ਉੱਪਰ ਆਪਾਂ ਪੌਂਚੇ ਬਣਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਦੁਪੱਟਾ ਪਿਓਰ ਚਨੋਨ ਦਾ। ਖੋਲ੍ਹਿਓ ਮਾਸੀ ਮਾੜਾ।
ਆ ਦੇਖੋ, ਦੁਪੱਟਾ ਪਿਓਰ ਚਿਨੌਨ ਦਾ ਬਹੁਤ ਪਿਆਰਾ ਬਣਿਆ। ਆ ਕਾਰਨਰਸ ਦੇ ਉੱਪਰ ਇਹਦੇ ਇਦਾਂ ਫਲਾਰ ਹੈਗੇ ਆ ਤੇ ਵਿੱਚ ਸਾਰੇ ਦੇ ਬੂਟੀ ਪਾਈ ਹੋਈ ਆ, ਬਰੀਕ ਬੂਟੀ। ਬੂਟੀ ਦਾ ਵਰਕ ਆਪਾਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਲਓ ਜੀ, ਆਹ ਸੂਟ ਆਪਣੇ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ ਤੇ ਇਹਦੇ ਆਪਾਂ ਆਰਡਰ ਹੁਣ ਵੀ ਹੋਰ ਵੀ ਲੈ ਸਕਦੇ ਆ, ਜੇ ਤੁਸੀਂ ਕਿਸੇ ਨੇ ਦੇਣਾ ਹੋਵੇ। ਆ ਦੇਖੋ, ਇਹ ਘੇਰਾ ਵਰਕ ਆ ਗਿਆ, ਆ ਆ ਗਿਆ ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹਨੂੰ ਜਿਵੇਂ ਮਰਜ਼ੀ ਕੁੱਟ-ਕੁੱਟ ਕੇ ਹੰਢਾ ਲਓ, ਇਹਨੂੰ ਕੁਛ ਨਹੀਂ ਹੁੰਦਾ। ਆ ਗਲੇ ਦੇ ਉੱਪਰ ਵਰਕ ਹੈਗਾ ਤੇ ਆ ਬਾਜੂ ਬਾਜੂ ਉਰਾਂ ਸਿੱਟਿਓ ਮਾਸੀ ਮਾੜੀ, ਉਧਰੋਂ ਉਰਾਂ ਸਿੱਟ ਦੋ ਬਾਜੂ। ਤੇ ਆ ਪਿੱਛੇ ਬੈਕ ਦੇ ਉੱਪਰ ਆਪਾਂ ਨੇ ਬਟਨ ਡਿਜ਼ਾਈਨ ਕੀਤਾ ਹੋਇਆ, ਇੱਧਰ ਨੂੰ ਸਿੱਟ ਦੋ। ਆ ਦੇਖੋ, ਬਟਨ ਡਿਜ਼ਾਈਨ ਕਰਿਆ ਹੋਇਆ। ਤੇ ਆ ਇਹਦੀ ਸਲਵਾਰ ਹੈਗੀ ਆ, ਸਲਵਾਰ ਪਿਓਰ ਸ਼ਿਫੋਨ ਦੀ ਆ ਤੇ ਸੁਪਰ ਨੈਟ ਦਾ ਬਹੁਤ ਪਿਆਰਾ, ਬਹੁਤ ਸੋਹਣਾ ਟਾਈ ਐਂਡ ਡਾਈ ਦੁਪੱਟਾ। ਇਹਦਾ ਆਰਡਰ ਆਪਾਂ ਹੋਰ ਲੈ ਸਕਦੇ ਹਾਂ। ਇੱਕ ਮਿੰਟ।